ਗੁਰੂ ਅਮਰਦਾਸ ਸਾਹਿਬ ਜੀ ਦਰਬਾਰ 'ਚ ਬੈਠੇ ਸਨ, ਦੀਵਾਨ ਸਜਿਆ ਹੋਇਆ ਸੀ, ਸੰਗਤਾਂ ਨਮਸਕਾਰ ਕਰ ਰਹੀਆਂ ਸਨ, ਸੀਸ ਝੁਕੇ ਸਨ, ਹੱਥ ਜੁੜੇ ਸਨ, ਰਬਾਬੀਆਂ ਦੀਆਂ ਮਨੋਹਰ ਧੁਨਾਂ ਦੇ ਨਾਲ ਸਵਰਗ ਇਸ ਦਰਬਾਰ ਦੀ ਕੀ ਰੀਸ ਕਰ ਸਕਦਾ ਸੀ। ਇਹ ਸਭ ਕੁਝ ਬਾਬਾ ਦਾਤੂ ਜੀ ਨੂੰ ਨਾ ਸਹਾਰਿਆ ਗਿਆ ਤੇ ਉਹਨਾਂ ਨੇ ਗੁਰੂ ਸਾਹਿਬ ਜੀਆਂ ਦੇ ਆਣ ਕੇ ਲੱਤ ਮਾਰੀ। ਗੁਰੂ ਸਾਹਿਬ ਇੱਕਦਮ ਅਡੋਲ, ਉਸਤਤ ਨਿੰਦਾ, ਮਾਨ ਸਨਮਾਨ ਤੋਂ ਪਰੇ, ਉਹਨਾਂ ਇੱਕਦਮ ਦਾਤੂ ਜੀ ਦੇ ਪੈਰ ਫੜੇ ਤੇ ਮਲਣ ਲੱਗੇ ਤੇ ਮਿਹਰਾਂ ਦੇ ਘਰ ਚ ਆ ਕੇ ਸੱਚੇ ਪਾਤਸ਼ਾਹ ਬੋਲੇ, ਮੇਰਾ ਸਰੀਰ ਬਿਰਧ ਹੋ ਗਿਆ, ਤੁਹਾਡੇ ਕੋਮਲ ਪੈਰ ਤੇ ਸੱਟ ਤਾਂ ਨਾ ਵੱਜੀ, ਮੈਨੂੰ ਅਣਜਾਣੇ ਚ ਗੁਨਾਹ ਹੋਏ ਨੂੰ ਮਾਫ ਕਰ ਦਿਓ, ਤੁਸੀਂ ਸਤਿਗੁਰੂਆਂ ਜੀ ਦੇ ਵੱਡੇ ਸੁਪੁੱਤਰ ਜੇ। ਇੰਨੀ ਨਿਮਰਤਾ, ਇੰਨਾ ਪਿਆਰ, ਧੰਨ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਆ। ਚਾਲਪਾ ਪਦਾਰਥ ਇਤੜੇ ਗੁਰ ਅਮਰਦਾਸ ਮਿੱਠੇ ਮਿਲੇ।